ਸਤਿ ਸ੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਨਿੰਬੂ ਮਿਰਚਾਂ ਦਾ ਅਚਾਰ। ਇਹ ਨਿੰਬੂ ਜਿਹੜੇ ਆ ਲਿਆਏ ਤੇ ਸ਼ਿਕੰਜਵੀ ਵਾਲੇ ਸੀਗੇ, ਪਰ ਮੈਨੂੰ ਥੋੜ੍ਹੇ ਜਿਹੇ ਸੁੱਕੇ ਲੱਗੇ ਹਨਾ, ਤੇ ਮੈਂ ਕਿਹਾ ਲਿਆਂਦੇ ਵੀ ਇਹਨਾਂ ਨੇ ਜ਼ਿਆਦਾ ਸੀਗੇ। ਮੈਂ ਕੀ ਕੀਤਾ, ਥੋੜ੍ਹੇ ਜਿਹੇ ਨਿੰਬੂ ਧੋ ਕੇ ਇਹਨਾਂ ਨੂੰ ਸੁਕਾ ਲਿਆ ਤੇ ਸੁਕਾ ਕੇ ਮੈਂ ਇਹਨਾਂ ਨੂੰ ਹੁਣ ਲੱਗੀ ਆ ਕੱਟਣ। ਇਹਨਾਂ ਦੇ ਵਿੱਚ ਮੈਂ ਨਾ ਸੁੱਕੀਆਂ ਲਾਲ ਮਿਰਚਾਂ ਵੀ ਪਾਉਣੀਆਂ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਆ ਕਿੱਦਾਂ ਪਾਉਂਦੀ ਆ। ਤੇ ਮੇਰਾ ਅਚਾਰ ਜਿਹੜਾ ਪਾਇਆ ਹੋਇਆ ਨਿਆਣੇ ਮੇਰੇ ਬਹੁਤ ਪਸੰਦ ਕਰਦੇ ਆ, ਤੇ ਮੈਂ ਨਾ ਮੈਂ ਕਿਹਾ ਚੱਲ ਇੰਨਾ ਕੁ ਬਣਾ ਲੈਂਦੀ। ਮੈਂ ਜਦੋਂ ਵੀ ਵਾਧੂ ਕਿਤੇ ਨਿੰਬੂ ਆ ਜਾਂਦੇ, ਭਾਵੇਂ ਥੋੜ੍ਹੇ ਹੀ ਹੋਣ ਨਾ, ਤੇ ਮੈਂ ਉਹਨਾਂ ਨੂੰ ਪਾ ਹੀ ਲੈਂਦੀ ਆ ਅਚਾਰ। ਮੈਂ ਕਹਿੰਦੀ ਪਾ ਦਿੰਦੀ, ਚੱਲ ਕੰਮ ਆ ਜਾਂਦਾ ਆ। ਤੇ ਅੱਗੇ ਵੀ ਪਹਿਲਾਂ ਵੀ ਥੋੜ੍ਹੇ ਜਿਹੇ ਨਿੰਬੂ ਵਾਧੂ ਸੀਗੇ ਤੇ ਉਹ ਵੀ ਮੈਂ ਨਾ ਅਚਾਰ ਪਾ ਲਿਆ। ਤੇ ਆਹ ਨਿੰਬੂ ਦੇਖ ਲਓ, ਮੈਂ ਇੱਦਾਂ ਹੁਣ ਸਾਰੇ ਜਿਹੜੇ ਆ ਕੱਟ ਲੈਣੇ ਆ। ਕੱਟਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਨਾ video ਚੱਲਦੀ ਚੱਲਦੀ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਉੱਦਾਂ ਵੀ ਤੁਸੀਂ ਜਿਹੜੀਆਂ ਇੰਨੀਆਂ ਹੋਰ video ਹੁੰਦੀਆਂ ਗੰਦੀਆਂ ਮੰਦੀਆਂ, ਜਿਹੜੇ ਦੇਖਣ ਯੋਗ ਵੀ ਨਹੀਂ ਹੁੰਦੀਆਂ ਪਰਿਵਾਰ ਦੇ ਵਿੱਚ, ਉਹਨਾਂ ਨੂੰ ਤਾਂ ਆਪਾਂ ਬਹੁਤ ਛੇਤੀ ਸ਼ੇਅਰ ਕਰਦੇ ਇੱਕ ਦੂਜੇ ਦੇ ਨਾਲ, ਹੈ ਨਾ। ਪਰ ਜਿਹੜੀਆਂ ਇੱਦਾਂ ਦੀਆਂ video, ਇਹਨਾਂ ਨੂੰ ਕੋਈ ਵੀ ਸ਼ੇਅਰ ਨਹੀਂ ਕਰਦਾ, ਕੋਈ ਲਾਈਕ ਨਹੀਂ ਕਰਦਾ। ਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, video ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤਾਂ ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਨਿੰਬੂ ਜਿਹੜੇ ਆ ਇਹ ਕੱਟ ਲੈਣੇ ਆ। ਕੱਟ ਕੇ ਤੇ ਬਾਕੀ ਦਾ ਸਮਾਨ ਜਿਹੜਾ ਆਪਾਂ ਫੇਰ ਇਹਦੇ ਵਿੱਚ ਪਾਵਾਂਗੇ, ਹਨਾ। ਆਹ ਮਿਰਚਾਂ ਜਿਹੜੀਆਂ ਆ, ਇਹ ਮੈਂ ਇਸ ਤਰ੍ਹਾਂ ਇਹਨਾਂ ਦੇ ਦੋ ਦੋ ਪੀਸ ਕਰ ਲਏ ਆ। ਇਹ ਲਾਲ ਮਿਰਚਾਂ ਪੂਰੀਆਂ ਸੁੱਕੀਆਂ ਨਹੀਂ ਸੀ ਹਜੇ। ਤੇ ਮੈਂ ਹੁਣ ਇਹਦੇ ਵਿੱਚ ਪਾ ਲਿਆ ਜੀ ਲੂਣ, ਤੇ ਇਹ ਪਾ ਦਿੱਤੀਆਂ ਆਪਾਂ ਲਾਲ ਮਿਰਚਾਂ ਪੀਸੀਆਂ ਹੋਈਆਂ। ਮਾੜੀ ਜਿਹੀ ਹਲਦੀ ਪਾਈ ਮੈਂ, ਵੈਸੇ ਹਲਦੀ ਪਾਉਂਦੀ ਨਹੀਂ ਹੈਗੀ। ਇਹ ਪਾ ਦਿੱਤੀ ਆਪਾਂ ਚੀਨੀ। ਇਹਦੇ ਵਿੱਚ ਜਵੈਣ ਵੀ ਪਾਉਣੀ ਆ, ਜਵੈਣ ਸਾਡੇ ਖਤਮ ਹੋਈ ਆ, ਇਸ ਕਰਕੇ ਮੈਂ ਜਵੈਣ ਹਜੇ ਪਾਈ ਨਹੀਂ ਹੈਗੀ, ਫਿਰ ਮੰਗਵਾ ਕੇ ਤਾਂ ਫਿਰ ਪਾਉਂਗੀ। ਤੇ ਇਹ ਲਾਲ ਮਿਰਚਾਂ ਜਿਹੜੀਆਂ ਸੁੱਕੀਆਂ, ਇਹ ਵੀ ਵਿੱਚ ਪਾ ਦੇਣੀਆਂ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਲਵਾਂਗੇ ਇਸ ਤਰ੍ਹਾਂ। ਤੇ ਸਾਡੀ ਵਹੁਟੀ ਬੈਠੀ ਲਾਗੇ, ਉਹ ਕਹਿੰਦੀ ਮੇਰਾ ਤਾਂ ਦੇਖ ਦੇਖ ਕੇ ਮੂੰਹ ਚੋਂ ਪਾਣੀ ਆਈ ਜਾਂਦਾ ਆ। ਮੈਂ ਕਿਹਾ ਜਿਹੜਾ ਇੰਨਾ ਪੁਰਾਣਾ ਪਾਇਆ ਆ ਅਚਾਰ ਵੀ, ਉਹਦੇ ਚੋਂ ਚੱਕ ਦਾ ਫਾੜੀ ਖਾ, ਇੱਕ ਮੂੰਹ 'ਚ ਰੱਖ ਲਾ। ਤੇ ਉਹ ਕਹੇ ਵੀ ਮੈਂ ਆਹ ਹੀ ਖਾਣਾ ਕੱਚਾ ਹੀ। ਮੈਂ ਕਿਹਾ ਕੱਚਾ ਖਾ ਲਾ ਫਿਰ ਭਾਈ, ਤੇਰੀ ਮਰਜ਼ੀ ਆ। ਤੇ ਆਹ ਜਿਹੜਾ ਅਚਾਰ ਆ ਨਾ, ਇਹ ਮੈਂ ਪਹਿਲਾਂ ਨਿੰਬੂ ਸਾਡੇ ਥੋੜ੍ਹੇ ਜਿਹੇ ਬਚੇ ਸੀਗੇ, ਮੈਂ ਇਹ ਪਾਇਆ। ਮੈਂ ਹੁਣ ਇਹ ਵੱਡੇ ਡੱਬੇ ਚੋਂ ਕੱਢ ਕੇ ਤੇ ਛੋਟੇ 'ਚ ਪਾ ਲਿਆ ਆ। ਦੇਖ ਲਓ, ਐਨ ਇਹ ਜਿਹੜੀਆਂ ਮਿਰਚਾਂ ਸੁੱਕੀਆਂ ਸੀ ਨਾ, ਐਨ ਤੇ ਲੋ ਐਨ ਰਸ ਗਈਆਂ, ਰਸ ਭਰੀਆਂ ਜਿਹੀਆਂ ਹੋ ਗਈਆਂ। ਤਾਂ ਆਹ ਡੱਬੇ ਚੋਂ ਕੱਢ ਕੇ ਮੈਂ ਇਹ ਛੋਟੇ 'ਚ ਪਾ ਲਿਆ ਸੀ, ਹੁਣ ਵੱਡੇ ਦੇ ਵਿੱਚ ਇਹ ਅਚਾਰ ਮੈਂ ਫੇਰ ਪਾ ਲਊਂਗੀ। ਤੇ ਵਹੁਟੀ ਸਾਡੀ ਮਿਰਚਾਂ ਦੇਖ ਦੇਖ ਕੇ ਕਹੀ ਜਾਂਦੀ ਆ ਵੀ ਕਿੰਨਾ ਸਵਾਦ ਅਚਾਰ ਹੋਊਗਾ। ਹੁਣ ਤਾਂ ਮਿਰਚਾਂ ਦੇਖ ਕੇ ਹੀ ਚਾਅ ਚੜ੍ਹ ਜਾਂਦਾ ਆ, ਬਹੁਤ ਮਿਰਚ ਖਾਂਦੀ ਆ।
ਹੁਣ ਤਾਂ ਫੇਰ ਵੀ ਅੱਗੇ ਨਾਲੋਂ ਘੱਟ ਗਈ ਆ, ਪਰ ਪਹਿਲਾਂ ਮਿਰਚ ਬਹੁਤ ਖਾਂਦੀ ਹੁੰਦੀ ਸੀ। ਤੁਸੀਂ ਇਸ ਤਰ੍ਹਾਂ ਅਚਾਰ ਪਾਇਓ, ਪਾ ਕੇ ਦੇਖਿਓ, ਬਹੁਤ ਹੀ ਵਧੀਆ ਅਚਾਰ ਬਣਦਾ ਆ। ਤੇ ਇਹਦੇ ਵਿੱਚ ਜਵੈਣ ਵੀ ਪਾਇਓ, ਕਾਲਾ ਲੂਣ ਵੀ ਪਾ ਲਿਓ। ਤੇ ਮੈਂ ਹਜੇ ਨਾ ਕਾਲਾ ਲੂਣ ਤੇ ਜਵੈਣ ਜਿਹੜੀ ਉਹ ਪਾਉਣੀ ਆ। ਇਹਦੇ ਨਾਲ ਹਾਜ਼ਮਾ ਵੀ ਜਿਹੜਾ ਨਾ ਉਹ ਸਹੀ ਰਹਿੰਦਾ ਆ। ਰੋਟੀ ਦੇ ਨਾਲ ਅਚਾਰ ਇਹ ਨਿੰਬੂ ਦਾ ਜ਼ਰੂਰ ਖਾਣਾ ਚਾਹੀਦਾ ਆ। ਬਹੁਤ ਫਾਇਦੇ ਆ ਇਹਦੇ ਅਚਾਰ ਦੇ। ਤੇ ਤੁਸੀਂ ਇਸ ਤਰ੍ਹਾਂ ਅਚਾਰ ਪਾ ਲਿਆ ਕਰੋ, ਐਵੇਂ ਨਿੰਬੂ ਸੁਕਾ ਕੇ ਸਿੱਟਣ ਦਾ ਕੋਈ ਫਾਇਦਾ ਨਹੀਂ, ਨਿੰਬੂ ਤਾਂ ਅੱਗੇ ਬਹੁਤ ਮਹਿੰਗੇ ਆ। ਤੇ ਤੁਸੀਂ ਇਸ ਤਰ੍ਹਾਂ ਅਚਾਰ ਪਾ ਲਿਓ, ਬਸ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਬਣ ਜਾਣਾ ਹੈ, ਧੁੱਪ ਤਾਂ ਅੱਗੇ ਬਥੇਰੀ ਲੱਗਦੀ ਆ। ਤੁਸੀਂ ਸਾਡੇ ਨਾਲ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।